ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਜਿਹੜਾ ਤੁਸੀਂ ਮੱਝ ਦਾ ਕੇਸ ਦੇਖ ਰਹੇ ਹੋ, ਇਹ ਪਹਿਲਾ ਸੂਆ ਝੋਟੀ ਸੂਈ ਆ ਤੇ ਜਿਹੜੀ ਇਹਦੀ ਜੇਰ ਆ, ਉਹ 24 ਘੰਟੇ ਹੋ ਗਏ, ਇਹਦੀ ਜੇਰ ਨਹੀਂ ਪਈ। ਬਾਈਆਂ ਨੇ ਮੈਡੀਸਨ ਵੀ ਦਿੱਤੀ ਆ ਤੇ ਬਾਈਆਂ ਨੇ ਦੱਸਿਆ ਕਿ ਇਹਦੀ ਥੋੜ੍ਹੀ ਜਿਹੀ ਜੇਰ ਲੌਂਕਦੀ ਸੀ, ਉਹਨਾਂ ਨੇ ਡੰਡੇ ਤੇ ਲਪੇਟ ਕੇ ਖਿੱਚ ਕੇ ਉਹ ਜੇਰ ਤੋੜਤੀ। ਸੋ ਦੋਸਤੋ, ਇੱਦਾਂ ਨਾ ਕਰਿਆ ਕਰੋ। ਇੱਦਾਂ ਜੇਰ ਖਿੱਚਣ ਦੇ ਬਹੁਤ ਜ਼ਿਆਦਾ ਨੁਕਸਾਨ ਨੇ, ਕਿਉਂਕਿ ਇਹ ਕਾਰਟੀਲੇਜ ਦੇ ਉੱਪਰ ਚਿਪੀ ਹੁੰਦੀ ਆ। ਜਦੋਂ ਆਪਾਂ ਖਿੱਚਦੇ ਹਾਂ, ਜੇ ਇੱਕ ਵੀ ਕਾਰਟੀਲੇਜ ਟੁੱਟ ਗਿਆ ਤਾਂ ਤੁਹਾਨੂੰ ਪਤਾ ਵੀ ਬੱਚੇਦਾਨੀ ਦੀ ਉਹਦੇ ਨਾਲ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਜੂ, ਮੱਝ ਜ਼ੋਰ ਮਾਰਨ ਲੱਗ ਜੂ ਤੇ ਭਾਰ ਪੈਣ ਲੱਗ ਜੂ, ਜਿਹਨੂੰ ਆਪਾਂ ਪਿੱਛਾ ਦਿਖਾਉਣਾ ਕਹਿੰਦੇ ਆ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਜੇਰ ਆ, ਹੌਲੀ ਹੌਲੀ ਕਰਕੇ ਕੱਲੇ ਕੱਲੇ ਕਾਰਟੀਲੇਜ ਤੋਂ ਬਹੁਤ ਹੀ ਪਿਆਰ ਨਾਲ ਲਾਵਾਂਗੇ ਇਹਨੂੰ। ਜੇ ਆਪਾਂ ਜੇਰ ਨੂੰ ਖਿੱਚਦੇ ਹਾਂ, ਜੇਰ ਨੇ ਇੱਕ ਤਾਂ ਅੰਦਰ ਟੁੱਟ ਜਾਣਾ, ਦੂਸਰਾ ਬੱਚੇਦਾਨੀ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਇਨਫੈਕਸ਼ਨ ਕਰ ਦੇਣੀ ਹੈ। ਟੁੱਟੀ ਹੋਈ ਜੇਰ ਤੁਹਾਨੂੰ ਪਤਾ ਵੀ ਇਹ ਗਲ ਗਲ ਕੇ ਜਦੋਂ ਬਾਹਰ ਨਿਕਲੂਗੀ, ਉਹਦੇ ਬਹੁਤ ਜ਼ਿਆਦਾ ਨੁਕਸਾਨ ਨੇ। ਸੋ ਦੋਸਤੋ, ਇੱਦਾਂ ਨਾ ਕਰਿਆ ਕਰੋ ਤੁਸੀਂ, ਮੈਡੀਸਨ ਵਗੈਰਾ ਦਿਆ ਕਰੋ, ਜਿਵੇਂ ਪਿਉਣ ਵਾਲੇ ਲਿਕੁਇਡ ਆਉਂਦੇ ਆ, ਉਹ ਪਿਆ ਦਿਆ ਕਰੋ। ਜੇ ਫੇਰ ਵੀ ਨਹੀਂ ਜੇਰ ਪੈਂਦਾ, ਕਿਸੇ ਡਾਕਟਰ ਦੀ ਸਲਾਹ ਲੈ ਕੇ। ਜੇਰ ਕੱਢਣਾ ਇੱਕ ਮਜਬੂਰੀ ਬਣ ਜਾਂਦੀ ਹੈ, ਵੈਸੇ ਜੇਰ ਹੱਥ ਨਾਲ ਕੱਢਣੀ ਨਹੀਂ ਚਾਹੀਦੀ। ਤੇ ਆਪਾਂ ਜੇਰ ਨੂੰ ਹੌਲੀ ਹੌਲੀ ਕਰਕੇ ਕੱਲੇ ਕੱਲੇ ਕਾਰਟੀਲੇਜ ਤੋਂ ਕਰਕੇ ਲਾਹਾਂਗੇ। ਇਹਦੇ ਨਾਲ ਸਾਰੀ ਦੀ ਸਾਰੀ ਜੇਰ, ਜਦੋਂ ਆਪਾਂ ਇਹਨੂੰ ਕੱਲੇ ਕੱਲੇ ਕਾਰਟੀਲੇਜ ਤੋਂ ਲਾਹੁਣ ਲੱਗ ਜਾਂਦੇ ਹਾਂ, ਤਾਂ ਜਿਹੜੀ ਜੇਰ ਆ ਸਾਰੀ ਬਣੀ ਬਣਾਈ ਜੇਰ ਸਾਰੀ ਬਾਹਰ ਆ ਜਾਂਦੀ ਆ, ਤਾਂ ਉਹਦੇ ਨਾਲ ਪਸ਼ੂ ਨੂੰ ਕੋਈ ਪ੍ਰੋਬਲਮ ਵੀ ਨਹੀਂ ਹੁੰਦੀ। ਜਦੋਂ ਆਪਾਂ ਖਿੱਚਦੇ ਹਾਂ, ਉਦੋਂ ਜ਼ਿਆਦਾ ਦਿੱਕਤ ਆਉਂਦੀ ਆ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਜੇਰ ਲਾਹੀ ਆ, ਹੌਲੀ ਹੌਲੀ ਕਰਕੇ ਆਪਾਂ ਕੱਲੇ ਕੱਲੇ ਕਾਰਟੀਲੇਜ ਤੋਂ ਜੇਰ ਲਾਹਤੀ ਤੇ ਸਾਰੀ ਦੀ ਸਾਰੀ ਜੇਰ ਬਣੀ ਬਣਾਈ ਆ ਗਈ। ਬਾਕੀ ਬਾਈਆਂ ਨੇ ਕੁਝ ਜੇਰ ਤੋੜਤੀ ਸੀਗੀ ਤੇ ਉਹ ਜੇਰ ਕੱਢਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹਦੀ ਬੱਚੇਦਾਨੀ ਦੀ ਸਫਾਈ ਲਈ ਕੁਝ ਗੋਲੀਆਂ ਵੀ ਰੱਖਾਂਗੇ। ਗੋਲੀਆਂ ਰੱਖਣ ਨਾਲ ਬੱਚੇਦਾਨੀ ਦੀ ਇੱਕ ਤਾਂ ਪ੍ਰੋਪਰ ਤਰ੍ਹਾਂ ਸਫਾਈ ਹੋ ਜਾਊਗੀ, ਇੱਕ ਜਿਹੜੀ ਕੋਈ ਮਾੜੀ ਮੋਟੀ ਜਿਵੇਂ ਬਾਈਆਂ ਨੇ ਖਿੱਚ ਕੇ ਜੇਰ ਤੋੜੀ, ਕੋਈ ਮਾੜਾ ਮੋਟਾ ਲੜ ਲੈਂਦਾ, ਇਹ ਜਿਹੜੀਆਂ ਗੋਲੀਆਂ ਨੇ ਉਹ ਪੱਟ ਦੂ, ਜੇਰ ਸਾਫ਼ ਹੋ ਜੂ। ਤੇ ਉਸ ਤੋਂ ਬਾਅਦ ਇਹਦਾ ਆਪਾਂ ਟਰੀਟਮੈਂਟ ਵੀ ਕਰਾਂਗੇ, ਇੰਜੈਕਸ਼ਨ ਵਗੈਰਾ ਵੀ ਲਾਵਾਂਗੇ। ਟੀਕੇ ਤਾਂ ਲਾਵਾਂਗੇ ਵੀ ਅਗਲੀ ਵਾਰੀ ਜਦੋਂ ਇਹਨੇ ਪ੍ਰੈਗਨੈਂਟ ਹੋਣਾ, ਗੱਭਣ ਹੋਣਾ, ਇਹਨੂੰ ਕੋਈ ਪ੍ਰੋਬਲਮ ਨਾ ਆਵੇ। ਧੰਨਵਾਦ ਦੋਸਤੋ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।